ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲਈ। ਸੋ ਸਿੱਖਿਆ ਵਿਭਾਗ ਵੱਲੋਂ ਇੱਕ ਸਖਤ ਫੈਸਲਾ ਲੈਤਾ ਗਿਆ, ਜਿਹੜਾ ਕੁਛ ਕੁ ਅਧਿਆਪਕਾਂ ਦੇ ਹੱਕ ਵਿੱਚ ਨਹੀਂ ਹੈ। ਸੋ ਕਈ ਸਾਰੇ ਅਧਿਆਪਕ ਨੇ ਜਿਨ੍ਹਾਂ ਨੂੰ ਵਿਭਾਗ ਨੇ ਡੀਬਾਰ ਕੀਤਾ ਗਿਆ। ਸੋ ਸਭ ਤੋਂ ਪਹਿਲਾਂ ਦੋਸਤੋ, ਆਪਾਂ ਗੱਲ ਕਰ ਲਈਏ ਕਿ ਡੀਬਾਰ ਹੁੰਦਾ ਕੀ ਹੈ। ਸੋ ਦੋਸਤੋ, ਜਿਹੜੇ ਭੈਣ ਭਰਾ ਨਵੇਂ ਨੇ ਜਾਂ ਜਿਹਨਾਂ ਨੂੰ ਨਹੀਂ ਪਤਾ ਕਿ ਡੀਬਾਰ ਕੀ ਹੁੰਦਾ ਹੈ, ਤਾਂ ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ ਦੋਸਤੋ ਕਿ ਡੀਬਾਰ ਇੱਕ ਮਤਲਬ ਇਸ ਤਰ੍ਹਾਂ ਦਾ ਕਾਰਵਾਈ ਹੈ ਜਿਹਦੇ ਵਿੱਚ ਕਿਸੇ ਵੀ ਅਧਿਆਪਕ ਨੂੰ, ਚਾਹੇ ਉਹ ਪ੍ਰਾਇਮਰੀ ਕੇਡਰ ਦਾ ਹੋ ਸਕਦਾ, ਮਾਸਟਰ ਕੇਡਰ ਦਾ ਹੋ ਸਕਦਾ ਜਾਂ ਪ੍ਰਿੰਸੀਪਲ ਹੋ ਸਕਦਾ, ਡੀ ਓ ਵੀ ਹੋ ਸਕਦਾ, ਠੀਕ ਹੈ ਜੀ। ਸੋ ਜੇਕਰ ਕਿਸੇ ਤਰ੍ਹਾਂ ਦੀ ਕੋਈ ਵਿਭਾਗ ਦੇ ਹੁਕਮਾਂ ਦੀ ਉਲੰਘਣਾ ਕਰਦਾ, ਤਾਂ ਉਸ ਨੂੰ ਜਿਹੜਾ ਹੈਗਾ ਦੋ ਸਾਲਾਂ ਵਾਸਤੇ ਉਸ ਪ੍ਰਮੋਸ਼ਨ ਤੋਂ, ਠੀਕ ਹੈ ਜੀ, ਕਿਸੇ ਮਤਲਬ ਖੇਤਰ ਦੇ ਵਿੱਚ ਜੇਕਰ ਉਹਨੂੰ ਪ੍ਰਮੋਸ਼ਨ ਮਿਲਦੀ ਹੈ, ਚਾਹੇ ਮਾਸਟਰ ਕੇਡਰ ਤੋਂ ਪ੍ਰਿੰਸੀਪਲ ਦੇ ਤੌਰ 'ਤੇ, ਪ੍ਰਿੰਸੀਪਲਾਂ ਤੋਂ ਜਿਹੜਾ ਹੈਗਾ ਆਪਣਾ ਜੀ ਕਹਿੰਦੇ D office D D O, ਠੀਕ ਹੈ ਜੀ, ਤਾਂ ਉਹਨਾਂ ਨੂੰ ਕਿਸੇ ਨਾ ਕਾਰਨ ਕਰਕੇ ਜਿਹੜਾ ਦੋ ਸਾਲਾਂ ਵਾਸਤੇ ਉਹਨਾਂ ਦੀ ਪ੍ਰਮੋਸ਼ਨ ਰੋਕ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਸੋ ਸਿੱਧੇ ਸ਼ਬਦਾਂ ਦੇ ਵਿੱਚ ਕਰੀਏ ਤਾਂ ਡੀਬਾਰ ਤੋਂ ਭਾਵ ਹੈ ਕਿ ਦੋ ਸਾਲ ਵਾਸਤੇ ਉਸ ਜਿਹੜਾ ਕੈਂਡੀਡੇਟ ਦੀ ਪ੍ਰਮੋਸ਼ਨ ਨੂੰ ਰੋਕ ਦੇਣਾ, ਠੀਕ ਹੈ ਜੀ। ਸੋ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਤਕਰੀਬਨ ਛੇ ਸੱਤ ਜਿਹੜੇ ਕਰਮਚਾਰੀ ਜਿਹੜੇ ਉਹ ਨਿਕਲ ਕੇ ਆਏ ਆ, ਜਿਨ੍ਹਾਂ ਨੂੰ ਦੋ ਸਾਲਾਂ ਵਾਸਤੇ ਡੀਬਾਰ ਕੀਤਾ ਗਿਆ। ਹੁਣ ਕਾਰਨ ਕੀ ਸੀ, ਕਿਉਂ ਕੀਤਾ ਗਿਆ ਤੇ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਡੀਬਾਰ ਕੀਤਾ ਗਿਆ? ਸੋ ਸਕੂਲ ਸਿੱਖਿਆ ਵਿਭਾਗ ਪੰਜਾਬ ਵਿੱਚ ਕੰਮ ਕਰ ਰਹੇ ਪ੍ਰਿੰਸੀਪਲ, ਉਪ ਜ਼ਿਲ੍ਹਾ ਸਿੱਖਿਆ ਅਫਸਰਾਂ ਤੋਂ ਬਤੌਰ, ਠੀਕ ਹੈ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸਹਾਇਕ ਡਾਇਰੈਕਟਰ ਪਦ ਉੱਨਤੀ ਕਰਨ ਲਈ ਵਿਭਾਗੀ ਤਰੱਕੀ ਦੀ ਕਮੇਟੀ ਜਿਹੜੀ ਮੀਟਿੰਗ ਸੀ, ਉਹ ਸੋਲਾਂ ਚਾਰ ਦੋ ਹਜ਼ਾਰ ਪੱਚੀ ਨੂੰ ਰੱਖੀ ਗਈ ਸੀ। ਵਿਭਾਗੀ ਤਰੱਕੀ ਵੱਲੋਂ ਜਿਹੜੇ ਉਹ ਫੈਸਲੇ ਉਹ ਲਏ ਗਏ ਸੀ, ਜਿਨ੍ਹਾਂ ਅਨੁਸਾਰ ਛੇ ਪ੍ਰਿੰਸੀਪਲਾਂ, ਉਪ ਜ਼ਿਲ੍ਹਾ ਸਿੱਖਿਆ ਅਫਸਰਾਂ ਅਫਸਰਾਂ ਤੋਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਸਹਾਇਕ ਡਾਇਰੈਕਟਰ ਜਿਹੜੇ ਪਦ ਉੱਨਤ ਉਹ ਕਰਨ ਤੈਨਾਤੀ ਕਰਨ ਦੇ ਜਿਹੜੇ ਹੁਕਮ ਉਹ ਦਿੱਤੇ ਗਏ ਸੀ, ਜਿਹੜੇ ਕਿ ਮਿਤੀ ਚੌਦਾਂ ਅੱਠ ਦੋ ਹਜ਼ਾਰ ਚਾਹੀ ਰਾਹੀਂ ਚੌਦਾਂ ਸੌਰੀ ਚੌਵੀ ਰਾਹੀਂ ਜਾਰੀ ਕੀਤੇ ਗਏ ਸਨ। ਪਦ ਉੱਨਤੀ ਦੇ ਹੁਕਮਾਂ ਵਿੱਚ ਇਹ ਸ਼ਰਤ ਲਗਾਈ ਗਈ ਸੀ ਕਿ ਜਿਹੜਾ ਅਧਿਕਾਰੀ ਹਾਜ਼ਰੀ ਰਿਪੋਰਟ ਪੇਸ਼ ਨਹੀਂ ਕਰਨਗੇ, ਉਹਨਾਂ ਨੂੰ ਨਿਯਮਾਂ ਅਨੁਸਾਰ ਪਦ ਉੱਨਤੀ ਦੇ ਹੱਕ ਤੋਂ ਦੋ ਸਾਲ ਲਈ ਡੀਬਾਰ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਸੋ ਹੁਣ ਹੇਠ ਲਿਖੇ ਅਧਿਕਾਰੀ ਆ, ਛੇ ਜਿਹੜੇ ਅਧਿਕਾਰੀ ਜਾਂ ਕਰਮਚਾਰੀ ਕਹਿ ਦਈਏ, ਉਹਨਾਂ ਨੂੰ ਦੋ ਸਾਲਾਂ ਵਾਸਤੇ ਡੀਬਾਰ ਭਾਵ ਪ੍ਰਮੋਸ਼ਨ ਤੋਂ ਰੋਕ ਦਿੱਤਾ ਗਿਆ, ਠੀਕ ਹੈ ਜੀ। ਪਦਵੀ ਜਿਹੜਾ ਪਦ ਉੱਨਤੀ ਦੇ ਹੁਕਮਾਂ ਦੀ ਵਿੱਚ ਇਹ ਸ਼ਰਤ ਲਗਾਈ ਗਈ ਸੀ, ਜਿਹੜੇ ਅਧਿਕਾਰੀ ਹਾਜ਼ਰੀ ਰਿਪੋਰਟ ਪੇਸ਼ ਨਹੀਂ ਕਰਨਗੇ, ਉਹਨਾਂ ਨੂੰ ਨਿਯਮਾਂ ਅਨੁਸਾਰ ਪਦ ਉੱਨਤੀ ਦੋ ਸਾਲ ਤੋਂ ਬਾਅਦ ਡੀਬਾਰ ਕੀਤਾ ਜਾਊਗਾ। ਹੁਣ ਕਿਹੜੇ ਕਿਹੜੇ ਜੀ ਇਹ ਲਿਖੇ ਅਧਿਕਾਰੀ ਹੁਣ ਉੱਨਤੀ ਲੈਣ ਤੋਂ ਇਨਕਾਰ, ਹਾਜ਼ਰ ਨਾ ਹੋਣ ਕਰਕੇ ਪੰਜਾਬ ਸਿਵਲ ਸੇਵਾਵਾਂ ਜਨਰਲ ਅਤੇ ਕਾਮਨ ਐਡੀਸ਼ਨ ਜਿਹੜੇ ਕੰਡੀਸ਼ਨ ਆਫ ਸਰਵਿਸ ਰੂਲਸ ਉੱਨੀ ਸੌ ਚੁਰਾਨਵੇਂ ਦੇ ਨਿਯਮਾਂ ਵਿੱਚ ਅੱਠ ਦੀ ਦੋ ਤਹਿਤ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਸਹਾਇਕ ਡਾਇਰੈਕਟਰ ਪਦ ਉੱਨਤੀ ਦੇ ਹੱਕ ਤੋਂ ਦੋ ਸਾਲ ਦੀ ਤਰੱਕੀ ਤੋਂ ਹੱਕ ਤੋਂ ਡੀਬਾਰ ਕੀਤੇ ਜਾਂਦੇ ਆ। ਸੋ ਉਹਨਾਂ ਦੇ ਪ੍ਰਿੰਸੀਪਲਾਂ ਦੇ ਨਾਮ ਤੇ ਸੀਨੀਅਰਤਾ ਜਿਹੜੀ ਸੂਚੀ ਉਹ ਦੱਸੀ ਗਈ ਹੈ ਜੀ, ਠੀਕ ਹੈ ਜੀ। ਸੋ ਸਾਰੇ ਹੀ ਜਿਹੜੇ ਉਹ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਆ। ਸੀਨੀਅਰਤਾ ਸੂਚੀ ਦੀ ਜੇਕਰ ਲਗਾ ਤੇ ਪੰਦਰਾਂ ਜ਼ੀਰੋ ਤਿੰਨ ਤੋਂ ਲੈ ਕੇ ਪੰਦਰਾਂ ਜ਼ੀਰੋ ਅੱਠ ਤੱਕ ਲਗਾਤਾਰ ਨੇ, ਠੀਕ ਹੈ ਜੀ। ਬਨਿੰਦਰ ਕੌਰ, ਆਸ਼ਮਾ, ਹਰਪ੍ਰੀਤ ਕੌਰ, ਰੇਨੂ ਬਾਲਾ, ਮਧੂ ਬਾਲਾ, ਵਿਨੋਦ ਸ਼ਰਮਾ ਤੇ ਜਿਹੜਾ ਕਹਿੰਦੇ ਵੀ ਅਨਿੰਦਿਤਾ ਮਿੱਤਰਾ, ਜਿਹੜੇ ਕਿ ਆਈਏਐਸ ਨੇ, ਪੰਜਾਬ ਸਕੱਤਰ ਨੇ, ਠੀਕ ਹੈ ਜੀ, ਉਹਨਾਂ ਵੱਲੋਂ ਜਿਹੜਾ ਫੈਸਲਾ ਉਹ ਦਿੱਤਾ ਗਿਆ। ਸੋ ਉਹਨਾਂ ਨੂੰ ਡੀਬਾਰ ਕੀਤਾ ਗਿਆ ਦੋ ਸਾਲਾਂ ਵਾਸਤੇ, ਠੀਕ ਹੈ ਜੀ। ਸੋ ਜਿਹੜੇ ਵੀ ਭੈਣ ਭਰਾ ਜੇਕਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਕੋਸ਼ਿਸ਼ ਕਰਿਆ ਕਰੋ ਬਚਿਆ ਜਾਵੇ, ਕਿਉਂਕਿ ਸਰਕਾਰ ਪਹਿਲੀ ਗੱਲ ਤਾਂ ਮਸਾਂ ਤਾਂ ਪ੍ਰਮੋਸ਼ਨਾਂ ਕਰਦੀ ਹੈ, ਔਰ ਕਿਤੇ ਨਾ ਕਿਤੇ ਕੋਈ ਜਿਹੜਾ ਇਸ ਤਰ੍ਹਾਂ ਦਾ ਕੋਈ ਝੰਜਟ ਹੁੰਦਾ ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਇਹ ਡੀਬਾਰ ਕਰ ਦਿੱਤਾ ਜਾਂਦਾ। ਸੋ ਕਿਰਪਾ ਕਰਕੇ ਬਣੇ ਰਹੋ। ਧੰਨਵਾਦ।